Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Amritsar ਦੇ ਖੰਡ ਵਾਲਾ ਚੌਂਕ 'ਚ ਕੱਲ ਦੇਰ ਰਾਤ ਇੱਕ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ, ਲੇਕਿਨ ਉਸ ਦੇ ਵਿੱਚ ਹੁਣ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਆਪਾਂ ਇਸ ਵੇਲੇ ਉਸੇ ਜਗ੍ਹਾ ਤੇ ਮੌਜੂਦ ਹਾਂ, ਸੋ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਜਿਸ ਜਗ੍ਹਾ ਤੇ ਮੰਦਿਰ ਹੈ, ਉਸ ਦੇ ਬਿਲਕੁਲ ਨਾਲ Shiv Sena ਬਾਲ ਠਾਕਰੇ ਪੰਜਾਬ ਦੇ ਸੁਖਦੇਵ ਸਿੰਘ ਸੰਧੂ, ਜਿਹੜੇ ਰਾਜ ਪੰਜਾਬ ਦੇ ਉਪ ਮੁੱਖ Shiv Sena ਦੇ ਆ, ਉਹਨਾਂ ਦਾ ਦਫ਼ਤਰ ਹੈ। ਸੋ ਮੰਦਿਰ ਦਾ ਅਤੇ ਉਹਨਾਂ ਦੇ ਦਫ਼ਤਰ ਦਾ ਜਿਹੜਾ ਫਰੰਟ ਹੈ, ਬਿਲਕੁਲ ਸੇਮ ਲੱਗਦਾ ਵਾ। ਸੋ ਮੰਦਿਰ ਦਾ ਨਾਮ ਜ਼ਰੂਰ ਠਾਕਰ ਜਿਹੜਾ ਦਵਾਰ ਹੈ, ਸੋ ਇਸ ਦੇ ਬਾਹਰ ਵੀ ਠਾਕਰ ਠਾਕਰੇ ਜ਼ਰੂਰ ਲਿਖਿਆ ਹੋਇਆ। ਸੋ ਇਵੇਂ ਕਿਉਂਕਿ ਇਸ ਤੋਂ ਪਹਿਲਾਂ ਮੋਗੇ ਦੀ ਗੱਲ ਕਰੀਏ ਤੇ ਮੋਗੇ ਦੇ ਵਿੱਚ Shiv Sena ਦੇ ਆਗੂ ਦੇ ਹੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸੋ ਹੁਣ ਇਹਨਾਂ ਦੇ ਦਫ਼ਤਰ ਦੇ ਬਿਲਕੁਲ ਨਾਲ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ, ਲੇਕਿਨ ਸੁਖਦੇਵ ਸਿੰਘ ਦਾ ਜ਼ਰੂਰ ਕਹਿਣਾ ਹੈ ਕਿ ਮੰਦਿਰ ਨੂੰ ਨਿਸ਼ਾਨਾ ਨਹੀਂ ਬਲਕਿ ਨਿਸ਼ਾਨਾ ਟਾਰਗੇਟ ਜਿਹੜੇ ਖੁਦ ਸੁਖਦੇਵ ਸਿੰਘ ਸੀ। ਸੋ ਸੁਖਦੇਵ ਸਿੰਘ ਸਾਡੇ ਨਾਲ ਮੌਜੂਦ ਹੈ। ਸੁਖਦੇਵ ਸਿੰਘ ਜੀ, ਤੁਹਾਡੇ ਦਫ਼ਤਰ ਦੇ ਬਿਲਕੁਲ ਨਾਲ ਜਿਹੜਾ ਨਿਸ਼ਾਨਾ ਬਣਾਇਆ ਗਿਆ ਮੰਦਿਰ ਨੂੰ, ਲੇਕਿਨ ਲੱਗਦਾ ਹੈ ਕਿ ਮੰਦਿਰ ਦਾ ਅਤੇ ਤੁਹਾਡੇ ਦਫ਼ਤਰ ਦਾ ਜਿਹੜਾ ਫਰੰਟ ਹੈ ਉਹ ਬਿਲਕੁਲ ਸੇਮ ਹੈ, ਕਿ ਲੱਗਦਾ ਕਿ ਤੁਹਾਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਮੋਗੇ ਦੇ ਵਿੱਚ ਵੀ ਤੁਹਾਡੇ ਇੱਕ ਆਗੂ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ?
ਇਹ ਤੇ ਬਿਲਕੁਲ ਸਾਫ਼-ਸਾਫ਼ ਦਿਖਾਈ ਦੇ ਰਿਹਾ, ਕਿਉਂਕਿ ਉਹ ਮੰਦਿਰ ਠਾਕੁਰ ਦੁਆਰਾ Shiv Sena ਬਾਲ ਠਾਕਰੇ ਲਿਖਿਆ ਤੇ ਦਫ਼ਤਰ ਸਾਡਾ ਪਹਿਲਾਂ ਹੀ ਹੇਠਲੇ ਚੱਲਦਾ, ਤੇ ਉਹ ਸੇਮ ਸਾਹਮਣੇ ਫਰੰਟ ਸੇਮ ਹੈ।
ਹੂੰ ਹੂੰ ਹੂੰ
ਤੇ ਕੱਲ ਵੀ ਅਸੀਂ ਸਾਰਾ ਦਿਨ ਆਪਣਾ ਮੋਗੇ ਰਹੇ ਹਾਂ, ਉੱਥੇ ਵੀ ਸਾਡੇ ਪ੍ਰਧਾਨ ਦਾ ਕੋਈ ਇੰਨਾ ਹੈ ਨਹੀਂ ਸੀ ਕਿ ਵਿਚਾਰਾ ਉਹ ਕੋਈ ਗਲਤ ਹੈ, ਉਹਨੂੰ ਵੀ ਸਿਰਫ ਇਸੇ ਕਰਕੇ ਕਿ Shiv Sena ਦਾ ਲੀਡਰ ਟਾਰਗੇਟ ਤੇ ਫਿਰ Shiv Sena ਦੇ ਲੀਡਰ ਚੱਲਦੇ ਪਏ ਨੇ ਪੰਜਾਬ 'ਚ।
ਹੂੰ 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 ਇਸ ਤੋਂ ਪਹਿਲਾਂ ਤੁਹਾਨੂੰ ਕੋਈ ਧਮਕੀ ਮਿਲੀ ਹੈ, ਤੁਸੀਂ ਕੋਈ ਸ਼ਿਕਾਇਤ ਦਿੱਤੀ ਹੋਏ?
ਵੇਖੋ ਜੀ, ਮੇਰੇ ਪੱਚੀ ਤੀਹ ਸਾਲਾਂ ਦੇ ਆਸ ਇੰਨੀਆਂ ਕੁ ਥ੍ਰੈਟ ਆ ਚੁੱਕੀਆਂ, ਸਾਰੀਆਂ ਸਰਕਾਰ ਨੂੰ, ਸਾਰੀਆਂ ਪੁਲਿਸ ਕੋਲ ਮੌਜੂਦ ਨੇ, ਪਰ ਪੁਲਿਸ ਉਦੋਂ ਹਰਕਤ ਕਰਦੀ ਜਦੋਂ ਗੱਲ ਹੋ ਜਾਂਦੀ ਹੈ, ਵਾਰਦਾਤ ਹੋ ਜਾਂਦੀ ਹੈ।
ਹੂੰ
ਇਸ ਤਰ੍ਹਾਂ ਹੀ ਇਹ ਕੱਲ੍ਹ ਅਸੀਂ ਰਹੇ ਮੰਗਤ ਨਾਲ ਮੰਗੇ, ਹਜ਼ਾਰ ਪੁਲਿਸ ਵਾਲਾ ਲਾ ਲਿਆ, ਮੋਢਾ ਘੇਰ ਲਿਆ।
ਹੂੰ
ਅਸੀਂ ਇਹ ਕਹਿੰਦੇ ਚਲੋ ਇੱਕ ਤਾਂ ਗਨਮੈਨ ਦੇ ਦਿਓ, ਇੱਕ ਤਾਂ ਹੌਲਦਾਰ ਦੇ ਦਿਓ, ਪਰ ਹੁਣ ਕੱਲ੍ਹ ਸਾਰੀ ਫੋਰਸ ਆਈ ਸੀ। ਇਹ ਉਦੋਂ ਹਰਕਤ ਜਾਂਦੀ ਜਦੋਂ ਗੱਲ ਹੋ ਜਾਂਦੀ ਹੈ। ਇਹ ਵੀ Amritsar ਇਹ ਸੁਰੱਖਿਆ ਨਹੀਂ ਹੈਗੀ।
ਤੁਹਾਡੇ ਕੋਲ ਸੁਰੱਖਿਆ ਨਹੀਂ ਹੈਗੀ? ਸੁਰੱਖਿਆ ਪਹਿਲਾਂ ਹੈਗੀ ਸੀ?
ਇਹ ਪਹਿਲਾਂ ਹੈਗੀ ਸੀ, ਸਾਲ ਪਹਿਲਾਂ ਇਹਨਾਂ ਵਾਪਸ ਲੈ ਲਈ, ਪਰ ਮੈਂ ਨਹੀਂ ਡਿਮਾਂਡ ਕੀਤੀ ਬਾਅਦ ਚੋਂ। ਇਹ ਉਦੋਂ ਕਰਦੀ ਹੋ ਜੇ। ਹੁਣ ਵੀ ਸੀਪੀ ਸਾਹਿਬ ਆਏ ਨੇ, ਸਾਰੇ ਆਏ ਨੇ, ਇਹੋ ਜਿਹੇ ਪਹਿਲਾਂ ਆ ਜਾਂਦੇ ਨੇ ਤੇ ਗੱਲ।
ਤੇ ਪੁਲਿਸ, ਤੁਸੀਂ ਪੁਲਿਸ ਨੂੰ ਇਹ ਗੱਲ ਕਹੀ ਹੈ ਕਿ ਟਾਰਗੇਟ ਤੁਸੀਂ ਸੀ, ਲੇਕਿਨ ਉਹਨਾਂ ਨੇ ਗਲਤੀ ਨਾਲ ਮੰਦਿਰ ਦੇ ਉੱਪਰ ਜਿਹੜਾ ਗ੍ਰਨੇਡ ਹਮਲਾ ਕੀਤਾ ਵਾ, ਕਿ ਟਾਰਗੇਟ ਤੁਹਾਡਾ ਦਫ਼ਤਰ ਸੀ?
ਹਾਂਜੀ ਹਾਂਜੀ, ਮੈਂ ਸਾਰਾ ਦੱਸਦਾ ਉਹਨਾਂ ਨੂੰ। ਉਹ ਆਪ ਰਾਤੀ ਮੈਂ ਜਦੋਂ ਮੌਕੇ ਤੇ ਪਹੁੰਚਿਆ, ਡੇਢ ਦੋ ਵਜੇ ਬਲਾਸਟ ਦੀ ਆਵਾਜ਼ ਆਈ ਹੈ ਮੇਰੇ ਕੋਲ। ਮੈਂ ਫੁੱਲ ਪਹਿਲਾਂ ਇਕੱਲਾ ਹੀ ਪਹੁੰਚਿਆ ਤਿੰਨ ਵਜੇ।
ਹੂੰ
ਤਿੰਨ ਵਜੇ ਮੇਰੇ ਸੀਪੀ ਸਾਹਿਬ ਨਾਲ ਗੱਲ ਹੋ ਗਈ ਸੀ। ਉਹਨਾਂ ਜਦੋਂ ਦਫ਼ਤਰ ਵੇਖਿਆ, ਉਹਨਾਂ ਆਪਣੇ ਮਾਈਂਡ 'ਚ ਆ ਗਿਆ ਯਾਰ ਸੇਮ ਦੋਨਾਂ ਦੇ ਸਾਹਮਣੇ ਫਰੰਟ ਸੇਮ ਹੈ, Shiv Sena ਬਾਲ ਠਾਕਰੇ ਲਿਖਿਆ ਉਧਰ, ਠਾਕੁਰ ਤੋਂ, ਅਹ, ਠਾਕੁਰ ਲਿਖਿਆ ਥੋੜਾ ਹੈਗਾ, ਤੇ ਉਹਨਾਂ ਨੂੰ ਵੀ ਪਤਾ, ਉਹਨਾਂ ਦੀ ਇੰਟੈਲ ਰਾਤੀ ਏਜੰਸੀ ਉਹਨੇ ਕਿਹਾ ਤਾਂ ਜੀ ਇਹ ਦਫ਼ਤਰ ਸ਼ੁਰੂ ਤੋਂ ਹੀ ਇਹ ਕੇਸ ਤੇ ਟਾਰਗੇਟ ਤੇ ਹੈ।
ਹੂੰ ਹੂੰ ਸੋ ਹੁਣ ਪੁਲਿਸ ਕੋ ਕੀ ਮੰਗ ਕੀਤੀ ਤੁਸੀਂ?
ਪੁਲਿਸ ਮੰਗ ਇਹ ਕਰਦੇ ਆ ਕਿ ਇਹ ਵੇਖੋ, ਸਾਡੇ ਜਿਹੜੇ ਇਸ ਤਰ੍ਹਾਂ ਲੀਡਰ ਜਾ ਰਹੇ, ਉਹਨਾਂ ਦੀ ਜਿਹੜੀ ਜਾਨੀ ਮਾਲ ਦੀ ਸੁਰੱਖਿਆ ਕਰੋ ਤੇ ਇਹ ਬੰਦਿਆਂ ਨੂੰ ਛੇਤੀ ਛੇਤੀ ਫੜੋ ਤਾਂ ਜੋ ਹੋਰ ਕੋਈ ਕੋਈ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ।
ਸੋ ਬਿਲਕੁਲ ਜਾਨੀ ਨੁਕਸਾਨ ਨਾ ਹੋ ਸਕੇ। ਸੋ ਸੁਖਦੇਵ ਸਿੰਘ ਦਾ ਜ਼ਰੂਰ ਅਹ, ਕਹਿਣਾ ਹੈ ਕਿ ਮੰਦਰ ਤੇ ਹਮਲਾ ਗਲਤੀ ਨਾਲ ਕੀਤਾ ਗਿਆ ਕਿਉਂਕਿ ਟਾਰਗੇਟ ਉਹਨਾਂ ਦਾ ਦਫ਼ਤਰ ਸੀ। ਪਿਛਲੇ ਦਿਨੀ ਅਹ, ਦੋ ਦਿਨ ਪਹਿਲਾਂ ਹੀ ਮੋਗੇ ਦੇ ਵਿੱਚ ਉਹਨਾਂ ਦੇ ਇੱਕ ਆਗੂ ਦੀ ਅਹ, ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ Shiv Sena ਦੇ ਜਿਹੜੇ ਆਗੂ ਹੈ ਉਹ ਪੰਜਾਬ ਦੇ ਵਿੱਚ ਅੰਨਾ ਲੋਕਾਂ ਦੇ ਨਿਸ਼ਾਨੇ ਤੇ ਹੈ। ਸੋ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ ਤੇ ਉਹ ਦੋਸ਼ੀਆਂ ਨੂੰ ਜਿਹੜੇ ਫੜਿਆ ਜਾਏ। ਅਮਿਤ ਸ਼ਰਮਾ, Punjab Tak, Amritsar.